ਪਾਰਟੀ ਜਿੰਦਾਬਾਦ! ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ!
ਸਰਦਾਰ ਕਮਲਜੀਤ ਸੋਹਤਾ ਜੀ ਜੋ ਸਾਡੇ ਵਿੱਚ ਬਹੁਤ ਵਾਧਾ ਪਾਣਾ, ਇਹਨਾਂ ਦਾ ਸਤਿਕਾਰ
ਪਿਆਰ ਦੇ ਨਾਲ ਰਹਿਣਾ ਵੀਰੋ। ਸਾਰੇ ਮੇਰੇ ਵੀਰਾਂ ਦੇ
ਪਿੱਛੇ ਚੱਲ ਜਾਓ, ਕਿਸੇ ਨੇ ਧੱਕਾ ਨਹੀਂ ਮਾਰਨਾ। ਹੱਥ ਜੋੜ ਕੇ ਬੇਨਤੀ ਆ ਮੇਰੇ ਸਾਰੇ ਵੀਰਾਂ ਗਾੜੀ, ਸਾਰੇ ਮੇਰੇ ਵੀਰ ਪਿੱਛੇ ਚੱਲ ਜਾਓ ਰੱਸੇ ਦੇ ਪਿਛਲੇ ਪਾਸੇ।
ਪਾਰਟੀ ਜਿੰਦਾਬਾਦ! ਸੋਹਤਾ ਸਾਹਿਬ ਸੰਘਰਸ਼ ਕਰੋ। ਸੋਹਤਾ ਸਾਹਿਬ ਦੀ ਸੋਚ ਤੇ, ਸੋਹਤਾ ਸਾਹਿਬ ਦੀ ਸੋਚ ਜਿੰਦਾਬਾਦ, ਜਿੰਦਾਬਾਦ!
ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ!
ਲਾਗੂ ਕਰੋ।
ਸੋਹਤਾ ਸਾਹਿਬ ਦੀ ਸੋਚ ਤੇ
ਜਾਗੇ ਠੋਕੇ।
ਬਸਪਾ ਅੰਬੇਡਕਰ ਪਾਰਟੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਸਤਾ ਅੰਬੇਡਕਰ ਪਾਰਟੀ ਜਿੰਦਾਬਾਦ!
ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਹਰ ਮਕਾਨੋਂ ਸੇ
ਜੰਗ ਲੜੋ ਬੇਈਮਾਨੋਂ ਸੇ।
ਨਿਕਲੋ ਬਾਹਰ ਮਕਾਨਾਂ ਸੇ।
ਜੰਗ ਲੜੋ ਬੇਈਮਾਨੋਂ ਸੇ।
ਨਿਕਲੋ ਬਾਹਰ ਮਕਾਨੋਂ ਸੇ।
ਜੰਗ ਲੜੋ ਬੇਈਮਾਨੋਂ ਸੇ।
ਨਿਕਲੋ ਬਾਹਰ ਮਕਾਨੋਂ ਸੇ।
ਜੰਗ ਲੜੋ ਬੇਈਮਾਨੋਂ ਸੇ।
ਨਿਕਲੋ ਬਾਹਰ ਮਕਾਨਾਂ ਸੇ।
ਜੰਗ ਲੜੋ ਬੇਈਮਾਨੋਂ ਸੇ।
ਸੋਹਤਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਨੇ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ।
ਭੀਮਾ ਤੇਰੀ ਨੇ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ।
ਭੀਮਾ ਤੇਰੀ ਨੇ ਕਮਾਈ।
ਜਿੰਨੇ ਸੁੱਤੀ ਕੌਮ ਜਗਾਈ।
ਨਿਕਲੋ ਬਾਹਰ ਮਕਾਨੋਂ ਸੇ।
ਜੰਗ ਲੜੋ ਬੇਈਮਾਨੋਂ ਸੇ।
ਨਿਕਲੋ ਬਾਹਰ ਮਕਾਨੋਂ ਸੇ।
ਜੰਗ ਲੜੋ ਬੇਈਮਾਨੋਂ ਸੇ। ਮੁਰਦਾਬਾਦ, ਮੁਰਦਾਬਾਦ!
ਆ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੋਹਤਾ ਸਾਹਿਬ ਦੀ ਸੋਚ ਤੇ ਠੋਕ ਕੇ।
ਪਹਿਰਾ ਦਿਆਂਗੇ
ਸੋਹਤਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੋਹਤਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੋਹਤਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੋਹਤਾ ਭੀਮਾ ਤੇਰੀ ਨੇ ਕਮਾਈ,
ਸੁੱਤੀ ਕੌਮ ਜਗਾਈ। ਜਿੰਨੇ ਸੁੱਤੀ ਕੌਮ ਜਗਾਈ।
ਭੀਮਾ ਤੇਰੀ ਨੇ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ।
ਭੀਮਾ ਤੇਰੀ ਨੇ ਕਮਾਈ।
ਜਿੰਨੇ ਸੁੱਤੀ ਕੌਮ ਜਗਾਈ।
ਆ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆ ਪਾਰਟੀ ਸਾਢੇ ਬਾਰਾਂ ਪਰਸੈਂਟ ਕੋਟਾ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਸਾਢੇ ਬਾਰਾਂ ਪਰਸੈਂਟ ਕੋਟਾ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮਜ਼੍ਹਬੀ ਸਿੱਖ ਭਾਈਚਾਰੇ ਦਾ ਸਾਢੇ ਬਾਰਾਂ ਪਰਸੈਂਟ ਕੋਟਾ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਸਾਢੇ ਬਾਰਾਂ ਪਰਸੈਂਟ ਕੋਟਾ।
ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼੍ਹਬੀ ਸਿੱਖ ਭਾਈਚਾਰੇ ਦਾ ਕੋਟਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼੍ਹਬੀ ਸਿੱਖ ਭਾਈਚਾਰੇ ਦਾ ਕੋਟਾ ਸਾਢੇ ਬਾਰਾਂ ਪਰਸੈਂਟ ਕੋਟਾ ਮਜ਼੍ਹਬੀ ਸਿੱਖ ਭਾਈਚਾਰੇ ਦਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਢੇ ਬਾਰਾਂ ਪਰਸੈਂਟ ਕੋਟਾ ਮਜ਼੍ਹਬੀ ਸਿੱਖ ਭਾਈਚਾਰੇ ਦਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਢੇ ਬਾਰਾਂ ਪਰਸੈਂਟ ਕੋਟਾ ਮਜ਼੍ਹਬੀ ਸਿੱਖ ਭਾਈਚਾਰੇ ਦਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਢੇ ਬਾਰਾਂ ਪਰਸੈਂਟ ਕੋਟਾ ਮਜ਼੍ਹਬੀ ਸਿੱਖ ਭਾਈਚਾਰੇ ਦਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਢੇ ਬਾਰਾਂ ਪਰਸੈਂਟ ਕੋਟਾ ਮਜ਼੍ਹਬੀ ਸਿੱਖ ਭਾਈਚਾਰੇ ਦਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। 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 ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ।
ਛੇਤੀ ਭਰ ਜਾਂਦਾ ਕਾਰਡ।
ਆਇਆ ਕਿਸ ਸਬੰਧ ਵਿੱਚ ਕੀਤਾ ਗਿਆ?
ਹਾਂਜੀ, ਅ, ਜਿਸ ਤਰ੍ਹਾਂ ਹੈਗਾ ਕਿ ਉਪ ਮੰਡਲ ਲੋਪੋਕੇ ਦਫ਼ਤਰ ਵਿਖੇ ਬੀਐਸਪੀ ਸੰਗਠਨ ਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਤੇ ਇਹਨਾਂ ਦੀ ਮੁੱਖ ਡਿਮਾਂਡ ਇਹੀ ਹੈ ਕਿ ਇਹਨਾਂ ਦਾ ਜਿਹੜਾ ਰਾਖਵਾਂਕਰਨ ਹੈਗਾ ਸਾਡੇ ਮਜ਼੍ਹਬੀ ਸਿੱਖਾਂ ਵਾਸਤੇ, ਉਹ ਸਾਢੇ ਬਾਰਾਂ ਪਰਸੈਂਟ ਤੱਕ ਕੀਤਾ ਜਾਵੇ। ਸੋ ਇਸ ਤਰ੍ਹਾਂ ਹੈਗਾ ਕਿ ਇਹ ਸਾਢੇ ਬਾਰਾਂ ਪਰਸੈਂਟ ਕਰਨ ਦਾ ਜਿਹੜਾ ਫੈਸਲਾ ਇਹ ਸਰਕਾਰ ਪੱਧਰ ਤੇ ਕੀਤਾ ਜਾਣਾ ਹੈ। ਅਸੀਂ ਅੱਜ ਹੀ ਇਹਨਾਂ ਦਾ ਜਿਹੜਾ ਮੰਗ ਪੱਤਰ ਆ, ਅਸੀਂ ਦਫ਼ਤਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਨੂੰ ਭੇਜ ਦਾਂਗੇ ਤੇ ਉਹਨਾਂ ਵੱਲੋਂ ਸਰਕਾਰ ਹਿੱਤ ਫੈਸਲੇ ਵਾਸਤੇ ਭੇਜ ਦਿੱਤਾ ਜਾਵੇਗਾ।
ਤਾਂ ਮੈਂ ਵੀ ਇਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਵੀ ਐਡੀ ਵੱਡਾ ਇਕੱਠ ਕੀਤਾ ਗਿਆ ਵਾ, ਐਡਾ ਵੱਡਾ ਰੈਲੀ ਕੀਤੀ ਗਈ ਆ, ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪੀਸੀਆਰ, ਕੋਈ ਸਿਕਿਉਰਿਟੀ ਨਹੀਂ ਲਈ ਲਗਾਈ ਗਈ।
ਦੇਖੋ, ਨਾਰਮਲੀ ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਇਸ ਤਰ੍ਹਾਂ ਵੱਡਾ ਇਕੱਠ ਕੀਤਾ ਜਾਂਦਾ ਨਾ, ਤਾਂ ਸਾਨੂੰ ਇਨਫੋਰਮ ਜ਼ਰੂਰ ਕੀਤਾ ਹੁੰਦਾ। ਇਹ ਸਾਨੂੰ ਵੀ ਅੱਜ ਹੀ ਹੁਣੇ ਹੀ ਪਤਾ ਲੱਗਿਆ ਕਿ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜੇ ਪਹਿਲਾਂ ਦੱਸਿਆ ਹੁੰਦਾ ਤਾਂ ਅਸੀਂ ਜ਼ਰੂਰ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਤੇ ਸਾਡੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਚੰਗਾ ਪ੍ਰਬੰਧ ਕੀਤਾ ਹੋਣਾ ਸੀ।
ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਸੀਆਈਡੀ ਨੂੰ ਜਾਂ ਹੋਰ ਜਿਹੜੇ ਪੁਲਿਸ ਅਧਿਕਾਰੀ ਨੇ, ਸਾਰੇ ਇਸ ਬਾਰੇ ਇਤਲਾਹ ਦਿੱਤੀ ਜਾਂਦੀ ਹੈ ਪਹਿਲਾਂ ਵੀ ਅਸੀਂ ਜਿਹੜਾ ਇੰਨੀ ਤਰੀਕ ਨੂੰ ਇਹ ਜਿਹੜਾ ਰੋਸ ਪ੍ਰਦਰਸ਼ਨ ਕਰਦਾ ਲੱਗ ਸੀਆਈਡੀ ਨੂੰ ਜਾਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਆ ਕਿ ਇਸ ਇਲਾਕੇ 'ਚ ਅਸੀਂ ਇਹ- ਇਸ ਦਿਨ ਰੋਸ ਪ੍ਰਦਰਸ਼ਨ ਕਰਨਾ ਵਾ, ਕਹਿੰਦੇ ਪਹਿਲਾਂ ਇਤਲਾਹ ਦਿੱਤੀ ਜਾਂਦੀ ਆ।
ਕਿਵੇਂ ਜੀ? ਕਿਸ ਤਰ੍ਹਾਂ ਤੁਹਾਡਾ ਸਵਾਲ ਕਿਵੇਂ?
ਸੀਆਈਡੀ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਰੋਸ ਪ੍ਰਦਰਸ਼ਨ ਕਰਨਾ।
ਨਹੀਂ, ਮੇਰੇ ਕੋਲ ਨਹੀਂ ਪਹੁੰਚੀ ਇਨਫੋਰਮੇਸ਼ਨ। ਜੇ ਮੇਰੇ ਕੋਲ ਪਹੁੰਚੀ ਹੁੰਦੀ ਤਾਂ ਜ਼ਰੂਰ ਇਹ ਹੋ ਜਾਣਾ।
ਕਿ ਲੱਗਦਾ ਸੀ ਸਿਕਿਉਰਿਟੀ ਵਾਲਾ ਜਾਂ ਕੋਈ ਪੁਲਿਸ ਦੇ ਅਧਿਕਾਰੀ ਜਿਹੜੇ ਨਾਲ ਦੇਣਾ ਚਾਹੀਦਾ ਸੀ ਆਪਾਂ ਨਾਲ ਇਹਨਾਂ?
ਕਿਵੇਂ?
ਕੋਈ ਸੀਆਈਡੀ ਜਾਂ ਪੁਲਿਸ ਅਧਿਕਾਰੀ ਜਿਹੜੇ ਆ
ਨਹੀਂ, ਉਹ ਨਹੀਂ, ਇਸੇ ਬਾਰੇ ਨਹੀਂ ਕੋਈ ਵੀ ਇਨਫੋਰਮੇਸ਼ਨ।
ਠੀਕ ਹੈ।
ਠੀਕ।
ਆਇਆ ਕਿਸ ਸੰਬੰਧ ਵਿੱਚ?
ਹਾਂਜੀ, ਅੱਜ ਇਸ ਤਰ੍ਹਾਂ ਹੈਗਾ ਕਿ ਉਪ ਮੰਡਲ ਲੋਪੋਕੇ ਦਫ਼ਤਰ ਵਿਖੇ ਬੀਐਸਪੀ ਸੰਗਠਨ ਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਤੇ ਇਹਨਾਂ ਦੀ ਮੁੱਖ ਡਿਮਾਂਡ ਇਹੀ ਹੈ ਕਿ ਇਹਨਾਂ ਦਾ ਜਿਹੜਾ ਰਾਖਵਾਂਕਰਨ ਹੈਗਾ ਸਾਡੇ ਮਜ਼੍ਹਬੀ ਸਿੱਖਾਂ ਵਾਸਤੇ, ਉਹ ਸਾਢੇ ਬਾਰਾਂ ਪਰਸੈਂਟ ਤੱਕ ਕੀਤਾ ਜਾਵੇ। ਸੋ ਇਸ ਤਰ੍ਹਾਂ ਹੈਗਾ ਕਿ ਇਹ ਸਾਢੇ ਬਾਰਾਂ ਪਰਸੈਂਟ ਕਰਨ ਦਾ ਜਿਹੜਾ ਫੈਸਲਾ ਇਹ ਸਰਕਾਰ ਪੱਧਰ ਤੇ ਕੀਤਾ ਜਾਣਾ ਹੈ। ਅਸੀਂ ਅੱਜ ਹੀ ਇਹਨਾਂ ਦਾ ਜਿਹੜਾ ਮੰਗ ਪੱਤਰ ਆ, ਅਸੀਂ ਦਫ਼ਤਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਨੂੰ ਭੇਜ ਦਾਂਗੇ ਤੇ ਉਹਨਾਂ ਵੱਲੋਂ ਸਰਕਾਰ ਹਿੱਤ ਫੈਸਲੇ ਵਾਸਤੇ ਭੇਜ ਦਿੱਤਾ ਜਾਵੇਗਾ।
ਤਾਂ ਮੈਂ ਵੀ ਇਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਵੀ ਐਡੀ ਵੱਡਾ ਇਕੱਠ ਕੀਤਾ ਗਿਆ ਵਾ, ਐਡਾ ਵੱਡਾ ਰੈਲੀ ਕੀਤੀ ਗਈ ਆ, ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪੀਸੀਆਰ, ਕੋਈ ਸਿਕਿਉਰਿਟੀ ਨਹੀਂ ਲਈ ਲਗਾਈ ਗਈ।
ਦੇਖੋ, ਨਾਰਮਲੀ ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਇਸ ਤਰ੍ਹਾਂ ਵੱਡਾ ਇਕੱਠ ਕੀਤਾ ਜਾਂਦਾ ਨਾ, ਤਾਂ ਸਾਨੂੰ ਇਨਫੋਰਮ ਜ਼ਰੂਰ ਕੀਤਾ ਹੁੰਦਾ। ਇਹ ਸਾਨੂੰ ਵੀ ਅੱਜ ਹੀ ਹੁਣੇ ਹੀ ਪਤਾ ਲੱਗਿਆ ਕਿ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜੇ ਪਹਿਲਾਂ ਦੱਸਿਆ ਹੁੰਦਾ ਤਾਂ ਅਸੀਂ ਜ਼ਰੂਰ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਤੇ ਸਾਡੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਚੰਗਾ ਪ੍ਰਬੰਧ ਕੀਤਾ ਹੋਣਾ ਸੀ।
ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਸੀਆਈਡੀ ਨੂੰ ਜਾਂ ਹੋਰ ਜਿਹੜੇ ਪੁਲਿਸ ਅਧਿਕਾਰੀ ਨੇ, ਸਾਰੇ ਬਾਰੇ ਇਤਲਾਹ ਦਿੱਤੀ ਜਾਂਦੀ ਹੈ ਪਹਿਲਾਂ ਵੀ ਅਸੀਂ ਜਿਹੜਾ ਇੰਨੀ ਤਰੀਕ ਨੂੰ ਇਹ ਜਿਹੜਾ ਰੋਸ ਪ੍ਰਦਰਸ਼ਨ ਕਰਨਾ।
ਕਿਵੇਂ ਜੀ?
ਸੀਆਈਡੀ ਨੂੰ ਜਾਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਆ ਕਿ ਇਸ ਇਲਾਕੇ 'ਚ ਅਸੀਂ ਇਹ- ਇਸ ਦਿਨ ਰੋਸ ਪ੍ਰਦਰਸ਼ਨ ਕਰਨਾ ਵਾ, ਕਹਿੰਦੇ ਪਹਿਲਾਂ ਇਤਲਾਹ ਦਿੱਤੀ ਜਾਂਦੀ ਹੈ।
ਕਿਸ ਤਰ੍ਹਾਂ ਤੁਹਾਡਾ ਸਵਾਲ ਕਿਵੇਂ?
ਸੀਆਈਡੀ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਰੋਸ ਪ੍ਰਦਰਸ਼ਨ ਕਰਨਾ।
ਨਹੀਂ, ਮੇਰੇ ਕੋਲ ਨਹੀਂ ਪਹੁੰਚੀ ਇਨਫੋਰਮੇਸ਼ਨ। ਜੇ ਮੇਰੇ ਕੋਲ ਪਹੁੰਚੀ ਹੁੰਦੀ ਤਾਂ ਜ਼ਰੂਰ ਇਹ ਹੋ ਜਾਣਾ।
ਕਿ ਲੱਗਦਾ ਸੀ ਸਿਕਿਉਰਿਟੀ ਵਾਲਾ ਜਾਂ ਕੋਈ ਪੁਲਿਸ ਦੇ ਅਧਿਕਾਰੀ ਜਿਹੜੇ ਨਾਲ ਦੇਣਾ ਚਾਹੀਦਾ ਸੀ ਆਪਾਂ ਨਾਲ ਇਹਨਾਂ?
ਕਿਵੇਂ?
ਕੋਈ ਸੀਆਈਡੀ ਜਾਂ ਪੁਲਿਸ ਅਧਿਕਾਰੀ ਜਿਹੜੇ ਆ
ਨਹੀਂ, ਉਹ ਨਹੀਂ, ਇਸੇ ਬਾਰੇ ਨਹੀਂ ਕੋਈ ਵੀ ਇਨਫੋਰਮੇਸ਼ਨ।
ਠੀਕ ਹੈ।
ਠੀਕ।
ਹਾਂਜੀ, ਪਾਰਟੀ ਦਾ ਤੇ ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ ਅੱਜ।
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ।
ਇਹ ਆਪਾਂ ਜਿਹੜਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਜੀ।
ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਹਲਕਾ ਰਾਜਾਸਾਂਸੀ ਵੱਲੋਂ ਜੋ ਕਿ ਅਸੀਂ ਪੰਜਾਬ ਦੇ ਵਿੱਚ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਲਈ ਵਿਧਾਨ ਸਭਾ ਵਾਈਜ਼ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਆ, ਉਸ ਦੀ ਲੜੀ ਦੇ ਤਹਿਤ ਅੱਜ ਹਲਕਾ ਰਾਜਾਸਾਂਸੀ ਦੇ ਵਿੱਚ ਅਸੀਂ ਮੰਗ ਪੱਤਰ ਦੇਣ ਲਈ ਪਹੁੰਚੇ ਆ ਵਰਕਰ ਸਾਥੀਆਂ ਦੇ ਨਾਲ, ਹਲਕਾ ਰਾਜਾਸਾਂਸੀ ਦੇ ਪ੍ਰਧਾਨ ਗੁਰਪਿੰਦਰ ਸਿੰਘ ਜੱਜ ਜੀ ਦੇ ਨਾਲ। ਅੱਜ ਦਾ ਇਕੱਠ ਇਹ ਦੱਸਦਾ ਵੀ ਅਸੀਂ ਇੱਕ ਪਿੰਡ ਦੇ ਵਿੱਚੋਂ ਦੋ ਦੋ ਚਾਰ ਚਾਰ ਸਾਥੀ ਸੱਦੇ ਆ, ਜਿਹੜੇ ਵਰਕਰ ਸਾਥੀ ਆ। ਜੇਕਰ ਪੰਜਾਬ ਸਰਕਾਰ ਨੇ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਜਲਦ ਤੋਂ ਜਲਦ ਲਾਗੂ ਨਾ ਕੀਤਾ
ਤੇ ਇਹਦਾ ਰੰਗ ਪੂਰੇ ਪੰਜਾਬ ਦੇ ਵਿੱਚ ਬੜੀ ਤੇਜ਼ੀ ਨਾਲ ਫੜਿਆ ਜਾ ਰਿਹਾ, ਜਿਹਦਾ ਖਮਿਆਜਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਭੁਗਤਣਾ ਪਏਗਾ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੀ ਸਰਕਾਰ ਬਾਨਵੇਂ ਸੀਟਾਂ ਦੇ ਕੇ ਬਣਾਈ, ਪਰ ਉਹਨਾਂ ਸਰਕਾਰਾਂ ਨੇ ਅੱਜ ਤੱਕ ਇਹਨਾਂ ਦੇ ਹੱਕਾਂ ਨੂੰ ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਬਸਪਾ ਅੰਬੇਡਕਰ ਪਾਰਟੀ ਦਾ ਇੱਕੋ ਲਕਸ਼ ਆ, ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣਾ।
ਪਰ ਕੀ ਲੱਗਦਾ ਵੀ ਪੈਂਤੀ ਵਜੇ ਤੁਹਾਡੇ ਵੱਲੋਂ ਜਿਹੜਾ ਕਿ ਮੰਗ ਪੱਤਰ ਦਿੱਤਾ ਗਿਆ ਐਸਡੀਐਮ ਸਾਹਿਬ ਨੂੰ, ਪਰ ਹਜੇ ਤੱਕ ਜੀ ਜਾਂ ਕਿਉਂ ਨਹੀਂ ਜਿਹੜੀਆਂ ਸਰਕਾਰਾਂ ਮੰਗਾਂ ਮੰਨਦੀਆਂ?
ਅੱਜ ਤਕਰੀਬਨ ਪੈਂਤੀਵਾਂ ਮੰਗ ਪੱਤਰ ਅਸੀਂ ਦੇ ਰਹੇ ਹਾਂ, ਪਰ ਪੰਜਾਬ ਦੀ ਸਰਕਾਰ ਹਜੇ ਤੱਕ ਕੁੰਭਕਰਨ ਦੀ ਨੀਂਦ ਤੋਂ ਵੀ ਗਹਿਰੀ ਨੀਂਦ ਸੁੱਤੀ ਪਈ ਆ। ਉਹ ਇਸ ਕਰਕੇ ਸੁੱਤੀ ਪਈ ਆ, ਉਸ ਨੂੰ ਪਤਾ ਜੇਕਰ ਇਹ ਕੋਟਾ ਲਾਗੂ ਕਰ ਦਿੱਤਾ ਤੇ ਇਹਨਾਂ ਲੋਕਾਂ ਨੂੰ ਨੌਕਰੀਆਂ ਪ੍ਰਾਪਤ ਹੋ ਜਾਣੀਆਂ। ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਅਸੀਂ ਗੁਲਾਮ ਰੱਖਣਾ ਚਾਹੁੰਦੇ ਆ, ਇਹ ਤਾਂ ਆਜ਼ਾਦ ਹੋ ਕੇ ਦੇਸ਼ ਦੇ ਪੰਜਾਬ ਦੇ ਮਾਲਕ ਬਣ ਜਾਣਾ।
ਹਾਂਜੀ ਹਾਂਜੀ
ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ ਵੀ ਜਾਗੋ, ਜਾਗਣ ਦੀ ਜ਼ਰੂਰਤ ਆ। ਇਹ ਲੋਕ ਤੁਹਾਡੇ ਕੋਲ ਆਪਣਾ ਹੱਕ ਮੰਗਣ ਲਈ ਆਏ ਆ, ਇਹ ਖੈਰਾਤ ਮੰਗਣ ਲਈ ਨਹੀਂ ਆਏ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੀ ਆ। ਉਹ ਰਿਜ਼ਰਵੇਸ਼ਨ ਇਸੇ ਕਰਕੇ ਲੈ ਕੇ ਦਿੱਤੀ ਸੀ ਵੀ ਜਿਨ੍ਹਾਂ ਲੋਕਾਂ ਨੂੰ ਪੜ੍ਹਾਈ ਦੇ ਵਿੱਚ ਨਹੀਂ ਨੌਕਰੀਆਂ ਬਰਾਬਰਤਾ ਮਿਲ ਸਕੀ, ਉਹਨਾਂ ਨੂੰ ਕੋਟੇ ਰਾਹੀਂ ਮਿਲ ਸਕੇ। ਤੇ ਅਸੀਂ ਤਾਂ ਆਪਣਾ ਕੋਟੇ ਨੂੰ ਮੰਗ ਰਹੇ ਆ, ਸਰਕਾਰ ਕੋਲ ਕੁਝ ਨਹੀਂ ਹੋਰ ਮੰਗ ਰਹੇ ਜੀ। ਤੇ ਸਰਕਾਰ ਨੂੰ ਜਾਗਣ ਦੀ ਜ਼ਰੂਰਤ ਹੈ।
ਧੰਨਵਾਦ ਜੀ। ਆ ਰਿਹਾ ਕਿਸ ਸੰਬੰਧ ਕੀਤਾ ਗਿਆ?
ਹਾਂਜੀ, ਜਿਸ ਤਰ੍ਹਾਂ ਹੈਗਾ ਕਿ ਉਪ ਮੰਡਲ ਲੋਪੋਕੇ ਦਫ਼ਤਰ ਵਿਖੇ ਬੀਐਸਪੀ ਸੰਗਠਨ ਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਤੇ ਇਹਨਾਂ ਦੀ ਮੁੱਖ ਡਿਮਾਂਡ ਇਹੀ ਹੈ ਕਿ ਇਹਨਾਂ ਦਾ ਜਿਹੜਾ ਰਾਖਵਾਂਕਰਨ ਹੈਗਾ ਸਾਡੇ ਮਜ਼੍ਹਬੀ ਸਿੱਖਾਂ ਵਾਸਤੇ, ਉਹ ਸਾਢੇ ਬਾਰਾਂ ਪਰਸੈਂਟ ਤੱਕ ਕੀਤਾ ਜਾਵੇ। ਸੋ ਇਸ ਤਰ੍ਹਾਂ ਹੈਗਾ ਕਿ ਇਹ ਸਾਢੇ ਬਾਰਾਂ ਪਰਸੈਂਟ ਕਰਨ ਦਾ ਜਿਹੜਾ ਫੈਸਲਾ ਇਹ ਸਰਕਾਰ ਪੱਧਰ ਤੇ ਕੀਤਾ ਜਾਣਾ ਹੈ। ਅਸੀਂ ਅੱਜ ਹੀ ਇਹਨਾਂ ਦਾ ਜਿਹੜਾ ਮੰਗ ਪੱਤਰ ਆ, ਅਸੀਂ ਦਫ਼ਤਰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਨੂੰ ਭੇਜ ਦਾਂਗੇ ਤੇ ਉਹਨਾਂ ਵੱਲੋਂ ਸਰਕਾਰ ਹਿੱਤ ਫੈਸਲੇ ਵਾਸਤੇ ਭੇਜ ਦਿੱਤਾ ਜਾਵੇਗਾ।
ਤਾਂ ਮੈਂ ਵੀ ਇਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਵੀ ਐਡੀ ਵੱਡਾ ਇਕੱਠ ਕੀਤਾ ਗਿਆ ਵਾ, ਐਡਾ ਵੱਡਾ ਰੈਲੀ ਕੀਤੀ ਗਈ ਆ, ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪੀਸੀਆਰ, ਕੋਈ ਸਿਕਿਉਰਿਟੀ ਨਹੀਂ ਲਈ ਲਗਾਈ ਗਈ।
ਦੇਖੋ, ਨਾਰਮਲੀ ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਇਸ ਤਰ੍ਹਾਂ ਵੱਡਾ ਇਕੱਠ ਕੀਤਾ ਜਾਂਦਾ ਨਾ, ਤਾਂ ਸਾਨੂੰ ਇਨਫੋਰਮ ਜ਼ਰੂਰ ਕੀਤਾ ਹੁੰਦਾ। ਇਹ ਸਾਨੂੰ ਵੀ ਅੱਜ ਹੀ ਹੁਣੇ ਹੀ ਪਤਾ ਲੱਗਿਆ ਕਿ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜੇ ਪਹਿਲਾਂ ਦੱਸਿਆ ਹੁੰਦਾ ਤਾਂ ਅਸੀਂ ਜ਼ਰੂਰ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਤੇ ਸਾਡੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਚੰਗਾ ਪ੍ਰਬੰਧ ਕੀਤਾ ਹੋਣਾ ਸੀ।
ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਸੀਆਈਡੀ ਨੂੰ ਜਾਂ ਹੋਰ ਜਿਹੜੇ ਪੁਲਿਸ ਅਧਿਕਾਰੀ ਨੇ, ਸਾਰੇ ਬਾਰੇ ਇਤਲਾਹ ਦਿੱਤੀ ਜਾਂਦੀ ਹੈ ਪਹਿਲਾਂ ਵੀ ਅਸੀਂ ਜਿਹੜਾ ਇੰਨੀ ਤਰੀਕ ਨੂੰ ਇਹ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਇਲਾਕੇ।
ਕਿਵੇਂ ਜੀ?
ਸੀਆਈਡੀ ਨੂੰ ਇਨਫੋਰਮੇਸ਼ਨ ਦਿੱਤੀ ਸੀ ਉਹਨਾਂ ਨੇ।
ਸੀਆਈਡੀ ਨੂੰ ਜਾਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਆ ਕਿ ਇਸ ਇਲਾਕੇ 'ਚ ਅਸੀਂ ਇਹ- ਇਸ ਦਿਨ ਰੋਸ ਪ੍ਰਦਰਸ਼ਨ ਕਰਨਾ ਵਾ, ਕਹਿੰਦੇ ਪਹਿਲਾਂ ਇਤਲਾਹ ਦਿੱਤੀ ਜਾਂਦੀ ਆ।
ਕਿਸ ਤਰ੍ਹਾਂ, ਤੁਹਾਡਾ ਸਵਾਲ ਕਿਵੇਂ?
ਸੀਆਈਡੀ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਰੋਸ ਪ੍ਰਦਰਸ਼ਨ ਕਰਨਾ।
ਨਹੀਂ, ਮੇਰੇ ਕੋਲ ਨਹੀਂ ਪਹੁੰਚੀ ਇਨਫੋਰਮੇਸ਼ਨ। ਜੇ ਮੇਰੇ ਕੋਲ ਪਹੁੰਚੀ ਹੁੰਦੀ ਤਾਂ ਜ਼ਰੂਰ ਇਹ ਹੋ ਜਾਣਾ ਸੀ।
ਕਿ ਲੱਗਦਾ ਸੀ ਸਿਕਿਉਰਿਟੀ ਵਗੈਰਾ ਜਾਂ ਕੋਈ ਪੁਲਿਸ ਦੇ ਅਧਿਕਾਰੀ ਜਿਹੜੇ ਨਾਲ ਕੋਈ ਦੇਣਾ ਚਾਹੀਦਾ ਸੀ ਆਪਣੇ ਨਾਲ ਇਹਨਾਂ ਨੂੰ, ਕੋਈ ਸੀਆਈਡੀ ਜਾਂ ਪੁਲਿਸ ਅਧਿਕਾਰੀ ਜਿਹੜੇ ਆ ਕੋਈ ਦੇਣਾ ਚਾਹੀਦਾ ਸੀ ਨਾਲ?
ਕਿਵੇਂ? ਨਹੀਂ, ਉਹ ਨਹੀਂ, ਇਸੇ ਬਾਰੇ ਨਹੀਂ ਕੋਈ ਵੀ ਇਨਫੋਰਮੇਸ਼ਨ ਮਿਲੀ।
ਠੀਕ ਹੈ।
ਠੀਕ, ਓਕੇ।